Australia study visa ਦੀ ਗੱਲ ਕਰੀਏ ਤੇ ਜਨਵਰੀ ਇਨਟੇਕ ਵੱਲ ਦੇਖੀਏ ਤਾਂ Nursing ਦੇ ਸਟੂਡੈਂਟਸ ਤੇ Medical ਸਟੂਡੈਂਟਸ ਲਈ ਅਸੀਂ ਖਾਸ ਤੌਰ ਤੇ ਕਹਿਣਾ ਚਾਹਾਂਗੇ ਕਿ ਤੁਹਾਡੇ ਲਈ ਜਨਵਰੀ ਇਨਟੇਕ ਦੀ ਸੀਟਸ ਦੇ ਲਈ ਕੁਝ ਹੀ ਦਿਨ ਬਾਕੀ ਨੇ। ਜੇਕਰ ਤੁਸੀਂ ਇਹ ਕੁਝ ਦਿਨ ਵੀ ਲੰਘਾ ਦਿੰਦੇ ਹੋ ਤਾਂ ਤੁਹਾਨੂੰ ਜਨਵਰੀ ਇਨਟੇਕ ਲਈ ਸੀਟ ਨਹੀਂ ਮਿਲਣ ਵਾਲੀ ਹੈ। ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਅੱਗੇ ਵਧਣਾ ਹੈ ਤਾਂ ਕਿ ਫਟਾਫਟ ਤੁਸੀਂ ਆਪਣਾ ਪ੍ਰੋਸੈਸ ਸ਼ੁਰੂ ਕਰੋ। ਸਿਰਫ ਪ੍ਰੋਸੈਸ ਹੀ ਸ਼ੁਰੂ ਨਹੀਂ ਕਰਨਾ, ਸਹੀ ਢੰਗ ਦੇ ਨਾਲ ਪ੍ਰੋਸੈਸ ਨੂੰ ਸ਼ੁਰੂ ਕਰਦੇ ਹੋਏ ਆਪਣਾ visa approval ਤੱਕ ਦੀ ਜਰਨੀ ਨੂੰ ਤੁਸੀਂ ਸਹੀ ਤਰੀਕੇ ਨਾਲ ਪੂਰੀ ਕਰ ਸਕੋ। ਸੋ ਇਸ ਨੂੰ ਲੈ ਕੇ ਕਈ ਚੀਜ਼ਾਂ, ਕਈ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੁਏਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਜ਼ਰੂਰ ਦੱਸੋ, Nursing ਵਾਲੇ ਸਟੂਡੈਂਟਸ ਸਾਰੇ ਜਾਣਦੇ ਨੇ ਕਿ ਜਨਵਰੀ ਇਨਟੇਕ ਉਹਨਾਂ ਲਈ ਬਹੁਤ ਖਾਸ ਹੁੰਦਾ ਹੈ Nursing ਸਟੂਡੈਂਟਸ ਦੀ ਐਡਮਿਸ਼ਨਸ ਦੇ ਲਈ। ਨਾਲ ਦੀ ਨਾਲ ਆਪਾਂ Medical ਸਟੂਡੈਂਟਸ ਦੀ ਵੀ ਗੱਲ ਕਰ ਲਈਏ ਤਾਂ ਜਿਵੇਂ ਅਸੀਂ ਦੇਖ ਰਹੇ ਹਾਂ, ਸੀਟਸ ਲਗਾਤਾਰ ਫੁੱਲ ਹੁੰਦੀਆਂ ਜਾ ਰਹੀਆਂ, ਕੁਝ ਹੀ ਦਿਨ ਜਿਵੇਂ ਰਹਿ ਗਏ ਨੇ, ਤੇ ਇੱਥੇ ਸਟੂਡੈਂਟਸ ਨੂੰ ਤੁਸੀਂ ਕੀ ਗਾਈਡ ਕਰਨਾ ਚਾਹੋਗੇ ਕਿ ਇਹ ਦੇਰੀ ਨਾ ਕਰਨ ਹੋਰ ਔਰ ਫਟਾਫਟ ਕਿਸ ਪ੍ਰੋਸੈਸ ਦੇ ਨਾਲ ਅਪਲਾਈ ਕਰਨ?
ਅ, ਜੀ ਹਰਜੋਤ ਮੈਮ, ਦੇਖੋ, ਜਿਹੜੇ ਮੈਡੀਕਲ ਦੇ ਕੋਰਸਿਸ ਹੈ, ਜਿੱਦਾਂ ਕਿ ਆਪਾਂ Nursing ਦੀ ਗੱਲ ਕੀਤੀ ਹੈ, ਉਹ ਇੰਨੀ ਜਲਦੀ ਫਿਲ ਹੋਣ ਦਾ ਇੱਕ ਰੀਜ਼ਨ ਹੈ because ਉਹਦਾ ਇਨਟੇਕ ਹੀ ਇੱਕ ਹੈ ਸਾਲ ਦੇ ਵਿੱਚ। ਬਾਕੀ ਜਿਹੜੇ ਕਮਰਸ, ਆਰਟਸ ਜਾਂ ਨਾਨ ਮੈਡੀਕਲ ਦੇ ਕੋਰਸਿਸ ਆ, ਉਹਨਾਂ ਕੋਲ ਜਨਵਰੀ ਇਨਟੇਕ ਹੈ, ਜੁਲਾਈ ਇਨਟੇਕ ਹੈ, ਨਵੰਬਰ ਇਨਟੇਕ ਹੈ, ਤਿੰਨ ਤਿੰਨ ਇਨਟੇਕ ਹੈ। ਉੱਥੇ Nursing ਦਾ ਸਿਰਫ ਇੱਕੋ ਇਨਟੇਕ ਹੈ। ਉਹਦੇ Nursing ਦੇ ਨਾਲ ਬਾਕੀ ਮੈਡੀਕਲ ਦੇ ਕੋਰਸਿਸ ਦਾ ਫਿਲ ਹੋਣ ਦਾ ਇਹ ਰੀਜ਼ਨ ਹੋ ਜਾਂਦਾ ਕਿ ਜਦੋਂ ਬੱਚਾ Nursing ਲਈ ਅਪਲਾਈ ਕਰਦਾ ਔਰ ਉਹਨੂੰ ਲੱਗਦਾ ਕਿਤੇ ਨਾ ਕਿਤੇ ਜਦੋਂ university, ਕਈ ਬੱਚਿਆਂ ਨੂੰ, ਹਰ ਬੱਚਾ Nursing 'ਚ ਨਹੀਂ ਜਾ ਸਕਦਾ, ਲਿਮਿਟਿਡ ਸੀਟਸ ਨੇ। ਜਦੋਂ ਸੀਟਸ ਫੁੱਲ ਹੋਣ ਲੱਗ ਜਾਂਦੀਆਂ ਨੇ ਔਰ ਕੁਝ universities ਦੀਆਂ, ਤੁਸੀਂ ਬਲੀਵ ਨਹੀਂ ਕਰੋਗੇ, ਆਲਮੋਸਟ ਪਚਾਨਵੇਂ ਪਰਸੈਂਟ ਸੀਟਸ ਫੁੱਲ ਹੈ Nursing ਦੀਆਂ, ਜਦੋਂ ਕਿ ਅਸੀਂ ਕਹਿਣ ਨੂੰ ਹਜੇ ਜਨਵਰੀ ਇਨਟੇਕ ਨੂੰ ਪੰਜ ਛੇ ਮਹੀਨੇ ਪਏ ਹੋਏ ਆ, ਪੰਜ ਮਹੀਨੇ ਪਏ ਹੋਏ ਆ, ਬਟ ਸਟਿਲ ਸਾਰੀਆਂ ਸੀਟਸ ਫੁੱਲ ਹੋ ਚੁੱਕੀਆਂ। ਤਾਂ ਜਿਹੜਾ ਮੈਡੀਕਲ ਦਾ ਬੱਚਾ, ਉਹਨੇ ਆਟੋਮੈਟਿਕਲੀ ਦੂਸਰੇ ਕੋਰਸਿਸ ਦੇ ਵਿੱਚ ਸ਼ਿਫਟ ਕਰਨਾ ਹੈ, ਠੀਕ ਹੈ ਜੀ। ਉਹ ਜਦੋਂ ਸ਼ਿਫਟ ਕਰਦਾ, ਉਹ ਫਿਰ ਹੈਲਥ ਸਾਇੰਸ ਦੇ ਕੋਰਸਿਸ ਵੱਲ ਜਾਂਦਾ ਹੈ ਜਾਂ ਬਾਇਓਮੈਡੀਕਲ ਸਾਇੰਸ ਦੇ ਵਿੱਚ ਜਾਂਦਾ, ਬਾਇਓਟੈਕਨੋਲੋਜੀ 'ਚ ਜਾਂਦਾ, ਫਿਰ ਉਹ ਕੋਰਸਿਸ ਵੀ ਜਲਦੀ ਜਲਦੀ ਫਿਲ ਹੋਣੇ ਸ਼ੁਰੂ ਹੋ ਜਾਂਦੇ ਆ। ਦੂਸਰੀ ਗੱਲ, ਜਿਹੜਾ ਮੈਡੀਕਲ ਦਾ ਸਟੂਡੈਂਟ ਹੈ, ਉਹ ਪਹਿਲਾਂ ਹੀ ਇੰਨਾ ਕੁ ਸਿੰਸੀਅਰ ਔਰ ਇੰਨਾ ਕੁ ਫੋਕਸਡ ਹੁੰਦਾ, ਉਹਨੂੰ ਪਤਾ ਹੁੰਦਾ, ਉਹਨੇ ਪਹਿਲਾਂ ਹੀ ਸਾਰੀ ਤਿਆਰੀ ਕੀਤੀ ਹੁੰਦੀ ਹੈ ਕਿ ਮੈਂ ਮ, ਕਿਸ ਕੋਰਸ ਦੇ ਵਿੱਚ ਜਾਂ ਕਿਸ university ਨੂੰ ਟਾਰਗੇਟ ਕਰਨਾ ਹੈ। ਇਹ ਵੀ ਇੱਕ ਰੀਜ਼ਨ ਹੈ ਕਿ ਉਹ university ਦੇ ਵਿੱਚ ਐਡਮਿਸ਼ਨਸ ਇੰਨੀਆਂ ਜਲਦੀ ਜਾਣੀਆਂ ਸ਼ੁਰੂ ਹੋ ਜਾਂਦੀਆਂ ਕਿ universities ਦੇ ਕੋਲ ਜਿੰਨੀਆਂ ਵੀ ਸੀਟਸ ਹੁੰਦੀਆਂ, ਉਹ ਇਨਟੇਕ ਦੇ ਸ਼ੁਰੂ ਹੋਣ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੀ ਖਤਮ ਹੋ ਜਾਂਦੀਆਂ ਨੇ, ਠੀਕ ਹੈ ਜੀ। ਤਾਂ ਮੈਂ ਮੈਡੀਕਲ ਦੇ ਸਟੂਡੈਂਟਸ ਨੂੰ ਖਾਸ ਕਰਕੇ ਇਹ ਕਹੂੰਗਾ ਕਿ ਤੁਸੀਂ ਜਨਵਰੀ ਇਨਟੇਕ ਨੂੰ ਇਦਾਂ ਨਾ ਸੋਚੋ ਕਿ ਸਾਡੇ ਕੋਲ ਬਹੁਤ ਟਾਈਮ ਹੈ। ਤੁਸੀਂ ਇਹ ਸੋਚੋ ਕਿ ਜਿੰਨਾ ਟਾਈਮ ਹੈ, ਇਹ ਵੀ ਥੋੜ੍ਹਾ ਹੈ। ਤੁਸੀਂ ਅਗਰ ਹੁਣ ਅਪਲਾਈ ਕਰੋਗੇ ਆਪਣੀ offer Letter, ਪੰਦਰਾਂ ਵੀਹ ਦਿਨ ਤੁਸੀਂ offer Letter ਨੂੰ ਵੀ ਲੱਗਣਗੇ। ਕੱਲ੍ਹ ਨੂੰ ਤੁਹਾਡੇ ਪੇਰੈਂਟਸ, ਦੇਖੋ, ਇਹ ਐਜੂ ਫੋਰਨ ਐਜੂਕੇਸ਼ਨ ਕੋਈ ਇੰਨੀ ਇੰਨੀ ਸਸਤੀ ਐਜੂਕੇਸ਼ਨ ਨਹੀਂ ਹੈ, ਬਹੁਤ ਲੱਖਾਂ ਰੁਪਏ ਲੱਗਦੇ ਆ। ਕਈਆਂ ਦੇ ਪੇਰੈਂਟਸ ਨੇ ਐਜੂਕੇਸ਼ਨ ਲੋਨ ਵੀ ਲੈਣਾ ਹੋਏਗਾ, ਹਰ ਕਿਸੇ ਕੋਲ ਇੰਨੀ ਸੇਵਿੰਗ ਵੀ ਨਹੀਂ ਹੁੰਦੀ। ਐਜੂਕੇਸ਼ਨ ਲੋਨ ਦਾ ਵੀ ਇੱਕ ਪ੍ਰੋਸੈਸ ਹੈ। ਅਗਰ ਅਸੀਂ ਗੌਰਮੈਂਟ ਬੈਂਕਾਂ ਦੀ ਗੱਲ ਕਰੀਏ, S B I ਜਾਂ ਇਹ ਪੰਜਾਬ ਨੈਸ਼ਨਲ ਬੈਂਕ, ਜਿਹੜੇ ਇਹ ਬੈਂਕ ਹੈ, ਇੱਕ ਤਾਂ ਇਹਨਾਂ ਕੋਲ ਕੰਮ ਪਹਿਲਾਂ ਹੀ ਵਰਕਲੋਡ ਜ਼ਿਆਦਾ, ਉੱਪਰੋਂ ਇਹ ਹੈ ਕਿ ਅ, ਇਹਨਾਂ ਦੀ ਪ੍ਰੋਸੈਸਿੰਗ ਥੋੜ੍ਹੀ ਜਿਹੀ ਜ਼ਿਆਦਾ, ਡਾਕੂਮੈਂਟੇਸ਼ਨ ਜ਼ਿਆਦਾ, ਤਾਂ ਕਈ ਵਾਰੀ ਤਾਂ ਬੈਂਕ ਇੱਕ ਇੱਕ ਮਹੀਨਾ ਵੀ ਲੈ ਲੈਂਦੇ ਆ ਲੋਨ ਨੂੰ ਪ੍ਰੋਸੈਸ ਕਰਨ ਲਈ।
ਤਾਂ ਮੈਂ ਬੱਚਿਆਂ ਨੂੰ ਇਹ ਕਹੂੰਗਾ ਕਿ ਦੇਖੋ, ਦੋ ਮਹੀਨੇ ਤਾਂ ਤੁਹਾਡੇ ਇਹੀ ਚੀਜ਼ਾਂ ਦੇ ਵਿੱਚ ਚਲੇ ਗਏ ਔਰ ਤੁਸੀਂ ਡੇਢ ਦੋ ਮਹੀਨੇ ਦੇ ਵਿੱਚ ਤੁਹਾਨੂੰ visa high commission ਵੀ ਲਏਗਾ ਤੁਹਾਡੀ ਫਾਈਲ ਨੂੰ ਪ੍ਰੋਸੈਸ ਕਰਨ ਲਈ, visa ਆਉਣ ਲਈ। ਤਾਂ ਅਗਰ ਅਸੀਂ ਕੈਲਕੂਲੇਟ ਕਰੀਏ ਤਾਂ ਚਾਰ ਮਹੀਨੇ ਦਾ ਮੈਂ ਪ੍ਰੋਸੈਸ ਅਗਰ ਤੁਹਾਨੂੰ ਦੱਸ ਰਿਹਾ ਤਾਂ ਚਾਰ ਮਹੀਨੇ ਤਾਂ ਵੈਸੇ ਹੀ ਰਹਿ ਗਏ ਜਨਵਰੀ ਇਨਟੇਕ ਦੇ ਵਿੱਚ। ਸੋ ਅਗਰ ਕੋਈ ਵੀ ਬੱਚਾ ਸਿੰਸੀਅਰ ਹੈ ਔਰ ਉਹ ਬੱਚਾ ਜਨਵਰੀ ਦੇ ਵਿੱਚ ਕਿਸੇ ਵੀ ਮੈਡੀਕਲ ਕੋਰਸ ਦੇ ਵਿੱਚ ਖਾਸ ਕਰਕੇ ਐਡਮਿਸ਼ਨ ਲੈਣਾ ਚਾਹੁੰਦਾ, ਉਹ ਇਹ ਲੈ ਕੇ ਚੱਲੇ ਕਿ ਜਿੰਨੀ ਜਲਦੀ ਅਪਲਾਈ ਉਹ ਕਰੇਗਾ, ਉਨਾ ਉਹਦਾ ਬੈਨੀਫਿਟ ਰਹੇਗਾ। ਸਕਾਲਰਸ਼ਿਪਸ ਵੀ ਮੈਂ ਇੱਥੇ ਦੱਸਦਾ ਕਿ ਫਸਟ ਕਮ ਫਸਟ ਸਰਵ ਹੁੰਦੀਆਂ ਨੇ ਤੇ ਸਕਾਲਰਸ਼ਿਪਸ ਵੀ ਲਿਮਿਟਿਡ ਹੁੰਦੀਆਂ ਨੇ। ਅਗਰ ਬੱਚਾ ਹੁਣੇ ਅਪਲਾਈ ਕਰਦਾ ਹੈ, ਜਿੰਨੀ ਜਲਦੀ ਅਪਲਾਈ ਕਰੇਗਾ ਔਰ ਉਹਦੀ ਅਸੈਸਮੈਂਟ ਦੇ ਅਕੋਰਡਿੰਗ ਉਹਨੂੰ university ਸਕਾਲਰਸ਼ਿਪ ਵੀ ਅੱਛੀ ਦੇ ਦੇਗਾ ਔਰ ਬੱਚਾ ਈਜ਼ੀਲੀ ਫੰਡਿੰਗ ਨੂੰ ਅਰੇਂਜ ਕਰ ਪਾਏਗਾ।
ਜੀ ਬਿਲਕੁਲ। ਤੇ ਮਨਪ੍ਰੀਤ ਜੀ, ਇੱਥੇ ਮੈਂ ਉਹਨਾਂ ਸਟੂਡੈਂਟਸ ਬਾਰੇ ਵੀ ਤੁਹਾਡੇ ਤੋਂ ਸਵਾਲ ਜ਼ਰੂਰ ਕਰਨਾ ਚਾਹਾਂਗੀ ਜੋ ਹਲੇ ਜਿਨ੍ਹਾਂ ਨੇ ਪਲੱਸ ਟੂ ਦੇ ਐਗਜ਼ਾਮ ਦੇਣੇ ਨੇ, ਕਿ ਉਹ ਵੀ ਪਹਿਲਾਂ ਤੋਂ ਹੀ ਅਪਲਾਈ ਕਰਕੇ, ਕਿਉਂਕਿ ਸਟੂਡੈਂਟਸ ਦਾ ਮਾਈਂਡਸੈਟ ਹੁੰਦਾ ਹੈ ਕਿ ਮੈਂ australia ਜਾਣਾ ਹੀ ਜਾਣਾ ਆਪਣੀ ਪਲੱਸ ਟੂ ਕਰਨ ਤੋਂ ਬਾਅਦ, ਪਰ ਹਲੇ ਐਗਜ਼ਾਮਸ ਦੇਣੇ ਨੇ, ਤਾਂ ਉਹ ਕੀ ਪਹਿਲਾਂ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਸਕਦੇ ਨੇ?
ਬਿਲਕੁਲ ਮੈਮ, ਤੁਸੀਂ ਬਿਲੀਵ ਨਹੀਂ ਕਰੋਗੇ, ਕਈ ਬੱਚੇ ਪਲੱਸ ਵਨ ਤੋਂ ਬਾਅਦ ਹੀ ਪੇਰੈਂਟਸ ਆਫਿਸ 'ਚ ਆਉਣਾ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਹੁਣ ਬੱਚੇ ਦਾ ਪਲੱਸ ਵਨ ਦੇ ਵਿੱਚ ਹੋ ਗਿਆ ਜਾਂ ਉਹਦੇ ਪਹਿਲੇ ਸਮੈਸਟਰ ਦੇ ਪੇਪਰ ਹੋ ਗਏ ਹੈ, ਤੁਸੀਂ ਸਾਨੂੰ ਦੱਸੋ ਕਿ ਅਸੀਂ ਅਪਲਾਈ ਕਰ ਸਕਦੇ ਹਾਂ ਕਿ ਨਹੀਂ। australia ਦੇ ਵਿੱਚ ਇੱਕ ਬਹੁਤ ਅੱਛੀ ਚੀਜ਼ ਹੈ ਕਿ ਤੁਸੀਂ ਉੱਥੇ ਕੰਡੀਸ਼ਨਲ offer Letter ਅਪਲਾਈ ਕਰ ਸਕਦੇ ਹੋ। ਅਗਰ ਕੋਈ ਬੱਚਾ ਜੁਲਾਈ ਦੇ ਵਿੱਚ ਪਾਸ ਆਊਟ ਹੋ ਰਿਹਾ, ਮਈ ਦੇ ਵਿੱਚ ਸੌਰੀ ਪਾਸ ਆਊਟ ਹੋ ਰਿਹਾ, ਤਾਂ ਉਹ ਆਪਣੀ offer Letter ਦਸੰਬਰ ਜਨਵਰੀ ਦੇ ਵਿੱਚ ਵੀ ਅਪਲਾਈ ਕਰ ਸਕਦਾ ਹੈ ਜੁਲਾਈ ਇਨਟੇਕ ਦੀ australia ਦੀ। ਔਰ ਮੈਂ ਤਾਂ ਇਹ ਕਹੂੰਗਾ ਕਿ ਹਰ ਬੱਚੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਆਇਲਸ ਵਗੈਰਾ ਜਦੋਂ ਉਹਦੇ ਪ੍ਰੀ ਬੋਰਡ ਦੇ ਐਗਜ਼ਾਮ, ਜਦੋਂ ਉਹਦੇ ਕੋਲ ਥੋੜ੍ਹਾ ਟਾਈਮ ਹੁੰਦਾ ਦਸੰਬਰ ਦੇ ਵਿੱਚ ਛੁੱਟੀਆਂ ਦੇ ਵਿੱਚ, ਆਪਣਾ ਆਇਲਸ ਦਾ ਐਗਜ਼ਾਮ ਦੇ ਕੇ ਖਤਮ ਕਰੇ ਉਸ ਚੀਜ਼ ਨੂੰ, ਕਿਉਂਕਿ ਇੱਕ ਆਇਲਸ ਹੀ ਹੈ ਜਿਹੜਾ ਬੱਚਾ ਪੇਪਰਾਂ ਤੋਂ ਬਾਅਦ, ਅਗਰ ਤੁਸੀਂ ਅਪ੍ਰੈਲ ਦੇ ਅਪ੍ਰੈਲ ਮਈ 'ਚ ਪੇਪਰ ਦਿੰਦੇ ਹੋ ਜਾਂ ਅਪ੍ਰੈਲ 'ਚ ਪੇਪਰ ਦੇ ਕੇ ਇੱਕ ਮਹੀਨਾ ਪੜ੍ਹ ਕੇ ਤੁਸੀਂ ਮਈ ਦੇ ਵਿੱਚ ਐਗਜ਼ਾਮ ਦਿਓਗੇ, ਤਾਂ ਤੁਸੀਂ ਜੁਲਾਈ ਇਨਟੇਕ ਤੁਹਾਡੇ ਲਈ ਬਹੁਤ ਟਫ ਹੋ ਜਾਏਗਾ ਕਰੈਕ ਕਰਨਾ। ਤਾਂ ਤੁਸੀਂ ਆਪਣਾ ਆਇਲਸ ਦੀ ਪ੍ਰੀਪਰੇਸ਼ਨ ਜਦੋਂ ਤੁਹਾਨੂੰ ਵਿੱਚੋਂ ਫ੍ਰੀ ਟਾਈਮ ਮਿਲਦਾ, ਤੁਸੀਂ ਥੋੜ੍ਹਾ ਜਿਹਾ ਟਾਈਮ ਯੂਜ਼ ਕਰਕੇ ਆਪਣਾ ਆਇਲਸ ਦਾ ਐਗਜ਼ਾਮ, ਉਹਦੀ ਦੋ ਸਾਲ ਦੀ ਵੈਲਿਡਿਟੀ ਹੁੰਦੀ ਹੈ। ਤੁਸੀਂ ਪਹਿਲਾਂ ਹੀ, ਸਾਡੇ ਕੋਲ ਬੱਚੇ ਆਉਂਦੇ ਇਹਨਾਂ ਨੇ ਐਗਜ਼ਾਮ ਦਸੰਬਰ ਜਨਵਰੀ ਦੇ ਵਿੱਚ ਬੱਚੇ ਪਹਿਲਾਂ ਹੀ ਆਇਲਸ ਦਾ ਐਗਜ਼ਾਮ ਦੇ ਦਿੰਦੇ ਆ ਔਰ ਆਪਣੀ offer Letter ਜੁਲਾਈ ਦੀ ਅਪਲਾਈ ਕਰ ਦਿੰਦੇ। ਉਹਦੇ ਨਾਲ ਇਹ ਹੋਏਗਾ ਕਿ ਇੱਕੀ ਬਾਈ ਮਈ ਦੇ ਆਸ-ਪਾਸ ਜਦੋਂ ਪਲੱਸ ਟੂ ਦਾ ਰਿਜ਼ਲਟ ਆਏਗਾ, ਅਸੀਂ ਕੰਡੀਸ਼ਨਲ offer ਬੱਚੇ ਦੀ ਸਾਡੇ ਕੋਲ ਹੋਏਗੀ, ਫੰਡ ਅਸੀਂ ਅਪਰੂਵ ਕਰਵਾ ਕੇ ਰੱਖਾਂਗੇ। ਬੱਚੇ ਨੇ ਸਿਰਫ ਆਪਣਾ ਆਇਲਸ ਦਾ ਐਗਜ਼ਾਮ ਪ੍ਰੈਜ਼ੈਂਟ ਕਰਨਾ ਹੈ university ਨੂੰ ਔਰ ਆਪਣੀ ਅਸੀਂ high commission ਦੇ ਵਿੱਚ ਫਾਈਲ ਲਗਾ ਦਾਂਗੇ।
ਜੀ ਬਿਲਕੁਲ। ਸੋ ਵਾਕਈ ਦੇਖੋ, ਸਟੂਡੈਂਟਸ ਇੱਥੇ ਸਮਝ ਸਕਦੇ ਨੇ ਕਿ ਜੇ ਤੁਸੀਂ ਆਪਣਾ ਮਨ ਮਨ ਦੇ ਵਿੱਚ ਇਹ ਸੋਚਿਆ ਹੋਇਆ ਹੈ ਕਿ australia study visa ਲਈ ਹੀ ਅਪਲਾਈ ਕਰਨਾ ਹੈ, ਤਾਂ ਤੁਸੀਂ ਪਹਿਲਾਂ ਤੋਂ ਹੀ ਆਪਣੀ ਐਡਵਾਂਸ ਤਿਆਰੀ ਰੱਖੋ, ਤੁਹਾਡੇ ਸਮੇਂ ਦੀ ਵੀ ਬਚਤ ਹੋਏਗੀ ਔਰ ਨਾਲ ਦੀ ਨਾਲ ਤੁਹਾਡੇ ਇਨਟੇਕ ਨੂੰ ਲੈ ਕੇ ਜਿਹੜੀ ਤੁਹਾਡੀ ਪੂਰੀ ਤਿਆਰੀ ਕੰਪਲੀਟ ਹੁੰਦੇ ਹੋਏ ਤੁਹਾਡਾ visa ਜੋ ਹੈ ਜਲਦੀ ਤੋਂ ਜਲਦੀ ਆਉਣ ਦੇ ਚਾਂਸਸ ਜ਼ਰੂਰ ਬਣ ਜਾਂਦੇ ਨੇ। ਤੇ ਅਖੀਰ ਦੇ ਵਿੱਚ ਮਨਪ੍ਰੀਤ ਜੀ, ਕੀ ਕਹਿਣਾ ਚਾਹੋਗੇ ਸਟੂਡੈਂਟਸ ਨੂੰ? ਫਿਰ ਤੋਂ ਮੈਂ Nursing ਵਾਲੇ ਸਟੂਡੈਂਟਸ ਦੀ ਗੱਲ ਕਰ ਲਾਂ, ਮੈਡੀਕਲ ਸਟੂਡੈਂਟਸ ਦੀ, ਜਿਨ੍ਹਾਂ ਲਈ ਸਿਰਫ ਔਰ ਸਿਰਫ ਜਨਵਰੀ ਇਨਟੇਕ ਹੀ ਹੁੰਦਾ ਹੈ, ਇੱਥੇ ਹੀ ਉਹਨਾਂ ਨੂੰ ਕੋਰਸਿਸ ਮਿਲਣ ਵਾਲੇ ਨੇ। ਕੁਝ ਹੀ ਦਿਨ ਬਾਕੀ ਆਪਾਂ ਮੰਨ ਸਕਦੇ ਹਾਂ ਉਹਨਾਂ ਦੇ ਲਈ, ਕਿਉਂਕਿ ਆਲਮੋਸਟ ਸੀਟਸ ਜੋ ਹੈ ਫੁੱਲ ਹੁੰਦੀਆਂ ਜ਼ਰੂਰ ਨਜ਼ਰ ਆ ਹੀ ਰਹੀਆਂ ਨੇ। ਇੱਥੇ ਉਹਨਾਂ ਨੂੰ ਤੁਸੀਂ ਕੀ ਗਾਈਡ ਕਰਨਾ ਚਾਹੋਗੇ ਸਟੂਡੈਂਟਸ ਨੂੰ?
ਮੈਂ ਦੇਖੋ ਇਹ ਹਰ ਬੱਚੇ ਨੂੰ ਇਹੀ ਕਹੂੰਗਾ ਕਿ ਅਗਰ ਕੋਈ ਬੱਚਾ ਮੈਡੀਕਲ ਦੇ ਨਾਲ ਰਿਲੇਟਿਡ ਕੋਰਸਿਸ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ ਜਾਂ ਕਿਸੇ ਵੀ ਹੋਰ ਕੋਰਸ ਦੇ ਵਿੱਚ ਜਨਵਰੀ ਇਨਟੇਕ 'ਚ ਅਪਲਾਈ ਕਰਨਾ ਚਾਹੁੰਦਾ, ਉਹ ਹੁਣ ਤੋਂ ਹੀ ਆ ਕੇ ਆਪਣੀ ਫਾਈਲ ਸਾਡੇ ਕੋਲ ਲਗਾਏ। ਅਗਰ ਕਿਸੇ ਦਾ ਆਇਲਸ ਰਹਿ ਵੀ ਗਿਆ ਤਾਂ ਵੀ ਉਹ ਆਪਣੀ ਕੰਡੀਸ਼ਨਲ offer ਅਪਲਾਈ ਕਰਕੇ ਜਿਹੜੇ ਦਸ ਦਿਨ ਪੰਦਰਾਂ ਦਿਨ ਦੇ ਵਿੱਚ ਉਹਦਾ offer Letter ਆਏਗਾ ਜਾਂ ਵੀਹ ਦਿਨ ਦੇ, ਅਗਰ ਕਿਸੇ ਕੋਈ university ਜ਼ਿਆਦਾ ਟਾਈਮ ਵੀ ਲੈ ਲੈਂਦੀ, ਓਨੇ ਦਿਨਾਂ ਦੇ ਵਿੱਚ ਬੱਚਾ ਆਪਣਾ ਆਈਲੈਟਸ ਦਾ ਐਗਜ਼ਾਮ ਦੇ ਲੇ ਔਰ ਅਸੀਂ ਉਹਨੂੰ ਬਾਅਦ ਚ ਆਈਲੈਟਸ ਦਾ ਐਗਜ਼ਾਮ ਭੇਜ ਕੇ ਉਹਨੂੰ ਅਨਕੰਡੀਸ਼ਨਲ ਦੇ ਵਿੱਚ ਕਨਵਰਟ ਕਰਾ ਲਾਂਗੇ। ਇਸੇ ਕਰਕੇ ਅਸੀਂ ਇਹੀ ਚੀਜ਼ ਨੂੰ ਦੇਖਦੇ ਹੋਏ ਜਿਹੜੇ ਹੁਣ ਨਵੇਂ ਆਈਲੈਟਸ ਦੇ ਸਟੂਡੈਂਟ, ਨਵੇਂ ਪਲੱਸ ਟੂ ਦੇ ਵਿੱਚ ਜਿਹੜੇ ਬੱਚਿਆਂ ਨੇ ਹੁਣ ਐਗਜ਼ਾਮ ਦੇਣਾ, ਹੁਣ ਦਸੰਬਰ ਜਨਵਰੀ ਆਉਣ ਵਾਲਾ, ਅਸੀਂ ਵੀ ਆਪਣੇ ਆਫਿਸ ਦੇ ਵਿੱਚ ਇਸੇ ਕਰਕੇ ਇਹੀ ਚੀਜ਼ ਨੂੰ ਦੇਖਦੇ ਹੋਏ ਆਈਲੈਟਸ ਦੀਆਂ ਕਲਾਸਿਸ ਵੀ ਸ਼ੁਰੂ ਕਰਤੀਆਂ ਬਹੁਤ ਨੋਮੀਨਲ ਪ੍ਰਾਈਸ ਦੇ ਉੱਪਰ, ਲਾਈਕ ਡਬਲ ਨਾਈਨ ਡਬਲ ਨਾਈਨ ਸਾਡੀ ਫੀਸ ਹੈ ਫॉर ਥ੍ਰੀ ਮੰਥਸ। ਉਹਦੇ 'ਚ ਅਸੀਂ ਆਨਲਾਈਨ ਕਲਾਸਿਸ ਵੀ ਦੇ ਰਹੇ ਹਾਂ ਔਰ ਆਫਲਾਈਨ ਕਲਾਸਿਸ ਵੀ ਦੇ ਰਹੇ ਹਾਂ ਬੱਚਿਆਂ ਨੂੰ। ਤਾਂ ਅਗਰ ਕੋਈ ਵੀ ਬੱਚਾ ਸਾਡੇ ਕੋਲ, ਅਗਰ ਕੋਈ ਬੱਚੇ ਨੂੰ ਲੱਗਦਾ ਕਿ ਮੈਂ ਆਫ ਮੈਂ ਮੇਰੇ ਕੋਲ ਟਾਈਮ ਨਹੀਂ ਹੈ ਜਾਂ ਮੈਂ ਟਰੈਵਲ ਨਹੀਂ ਕਰਕੇ ਜਾਣਾ ਚਾਹੁੰਦਾ, ਤੁਸੀਂ ਸਾਡੇ ਕੋਲੋਂ ਆਨਲਾਈਨ ਵੀ ਕਲਾਸਿਸ ਲੈ ਸਕਦੇ ਹੋ। ਮੀਨਵਾਈਲ ਤੁਸੀਂ ਆਪਣੀ offer Letter ਅਪਲਾਈ ਕਰੋ, ਆਈਲੈਟਸ ਦੀ ਤਿਆਰੀ ਕਰੋ। ਜਦੋਂ ਤੱਕ ਤੁਹਾਡੀ offer Letter ਆਏਗੀ, ਉਦੋਂ ਤੱਕ ਆਈਲੈਟਸ ਵੀ ਹੋ ਜਾਏਗਾ ਔਰ ਤੁਸੀਂ ਅਪਲਾਈ ਹਜੇ ਵੀ ਜਨਵਰੀ ਇਨਟੇਕ ਦੇ ਵਿੱਚ ਅਪਲਾਈ ਕਰ ਸਕਦੇ ਹੋ।
ਬਿਲਕੁਲ, ਸੋ ਸਟੂਡੈਂਟਸ ਨੂੰ ਜ਼ਰੂਰ ਜੋ ਹੈ ਪੂਰੀ ਪਲੈਨਿੰਗ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ। ਤਿਆਰੀ ਜੋ ਕਿ ਤੁਹਾਡੀ ਪੂਰੀ ਸਟੈਪ ਬਾय ਸਟੈਪ ਸਹੀ ਤਰੀਕੇ ਨਾਲ ਹੁੰਦੀ ਰਹੇ ਔਰ ਟਾਈਮਲੀ ਤੁਸੀਂ ਆਪਣੇ ਇਨਟੇਕ ਦੇ ਵਿੱਚ, ਮਨਚਾਹੇ ਇਨਟੇਕ ਦੇ ਵਿੱਚ ਆਪਣੇ ਮਨਚਾਹੇ ਕੋਰਸ ਦੇ ਨਾਲ ਜੋ ਹੈ ਐਡਮਿਸ਼ਨ ਵੀ ਲੈ ਸਕੋ, ਆਪਣਾ visa ਹਾਸਲ ਕਰ ਸਕੋ। ਤੇ ਕੋਈ ਸਵਾਲ ਹੋਵੇ ਸਟੂਡੈਂਟਸ ਦੇ ਮਨ ਵਿੱਚ, ਜ਼ਰੂਰ ਜਿਹੜਾ ਨੰਬਰ ਡਿਸਪਲੇ ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ ਜਾਂ ਫਿਰ ਤੁਸੀਂ ਸਟੱਡੀਜ਼ ਕੇਅਰ ਅਬਰੋਡ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੀ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਆਣਾ ਤਾਂ ਕਿ ਅਸੈਸਮੈਂਟ ਤੋਂ ਬਾਅਦ ਤੁਹਾਨੂੰ ਰਾਈਟ ਆਪਸ਼ਨਸ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਸਟੂਡੈਂਟਸ ਨੂੰ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਸੀਂ ਬਹੁਤ ਚੰਗੇ ਢੰਗ ਦੇ ਨਾਲ ਗਾਈਡ ਕੀਤਾ ਹੈ, ਬਹੁਤ ਖਾਸ ਗੱਲਾਂ ਉਹਨਾਂ ਨੂੰ ਸਮਝਾਈਆਂ ਨੇ ਤਾਂ ਕਿ ਸਟੂਡੈਂਟ ਕਿਤੇ ਵੀ ਆਪਣੇ ਪ੍ਰੋਸੈਸ ਦੇ ਵਿੱਚ ਗਲਤੀ ਨਾ ਕਰ ਸਕੇ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, thank you so much.
Thank you.